ਹਾਂਜੀ, ਸਤਿ ਸ੍ਰੀ ਅਕਾਲ ਜੀ। Welcome ਹੈ ਜੀ ਤੁਹਾਡਾ ਸਾਡੀ ਅੱਜ ਦੀ ਵੀਡੀਓ 'ਚ। ਅੱਜ ਦੀ ਵੀਡੀਓ 'ਚ ਆਪਾਂ ਬਹੁਤ ਸੋਹਣੇ ਸੂਟ ਲੈ ਕੇ ਆਏ ਹਾਂ। ਤੁਸੀਂ ਵੀਡੀਓ ਨੂੰ ਐਂਡ ਤਾਈਂ ਜ਼ਰੂਰ ਦੇਖਣਾ। ਤੁਹਾਨੂੰ ਵਿੱਚ ਆਪਾਂ ਨਵੀਂ ਨਵੀਂ ਡਿਜ਼ਾਈਨਿੰਗ ਦੇ ਸੂਟ ਦਿਖਾਵਾਂਗੇ, ਜਿਹੜੇ ਕਿ ਆਪਾਂ ਫੈਬਰਿਕ ਡਿਟੇਲ ਵੀ ਤੁਹਾਨੂੰ ਦੱਸਾਂਗੇ। Hand work ਦੇ ਸੂਟ ਹੋਣਗੇ। ਤੁਸੀਂ ਇਹਨਾਂ ਤੋਂ ਆਈਡੀਆ ਲੈ ਕੇ ਕਿਸੇ ਵੀ ਕਲਰ ਵਿੱਚ, ਕਿਸੇ ਵੀ ਫੈਬਰਿਕ ਤੇ ਇਹ ਸੂਟ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ ਜੀ। ਜੇਕਰ ਤੁਸੀਂ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਔਨ ਕਰ ਲਓ, ਜਿਹਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਚਲੋ ਜੀ, ਹੁਣ ਆਪਾਂ ਤੁਹਾਨੂੰ ਸੂਟ ਦਿਖਾਣੇ ਆ ਜੀ। ਪਹਿਲਾ ਸੂਟ ਆਪਾਂ ਬਣਾਇਆ ਜੀ ਬਲੈਕ ਸ਼ੇਡ ਤੇ। ਇਹ ਕਰੇਪ ਦਾ ਸੂਟ ਹੋਏਗਾ। ਬਹੁਤ ਹੀ ਸੋਹਣੀਆਂ ਆਪਾਂ ਇਹਦੇ 'ਚ ਬੂਟੀਆਂ ਪਾਈਆਂ ਹੋਈਆਂ ਸਾਰੇ ਸੂਟ ਦੇ ਵਿੱਚ। ਇਹ ਵੀ ਆਪਾਂ ਔਨ ਆਰਡਰ he ready ਕਰਿਆ ਸੂਟ। ਪੂਰੇ ਸੂਟ ਵਿੱਚ ਬੂਟੀਆਂ ਆਉਣਗੀਆਂ। ਆਪਾਂ ਬੈਲ ਸਲੀਵ ਬਣਦੀਆਂ ਬਾਜੂ ਰੱਖੀਆਂ ਹੋਈਆਂ ਨੇ, ਬਾਜੂ ਤੇ ਵੀ ਇਸ ਤਰ੍ਹਾਂ ਬੂਟੀ ਵਰਕ ਦਿੱਤਾ ਹੋਇਆ ਹੈ। ਬਹੁਤ ਹੀ ਸੋਹਣੀ ਆਪਾਂ ਲੈਸ ਦੀ ਡਿਜ਼ਾਈਨਿੰਗ ਦਿੱਤੀ ਹੋਈ ਹੈ ਘੇਰੇ ਦੇ ਉੱਪਰ, ਤੇ ਜਿਹੜਾ ਆਪਾਂ ਸਲਾਈਸ ਤੇ ਕੰਮ ਕਰਿਆ ਹੋਇਆ, ਦੇਖੋ ਤੁਸੀਂ, ਬਹੁਤ ਜ਼ਿਆਦਾ ਸੋਹਣਾ ਆਪਾਂ ਲਾਈਨਿੰਗ ਵਾਲਾ ਫੈਬਰਿਕ ਸਾਰਾ ਦਿੱਤਾ ਹੋਇਆ ਜੀ ਸਲਾਈਸ ਦੇ ਉੱਪਰ। ਨੇੜੇ ਤੋਂ ਤੁਸੀਂ ਇਹਦਾ ਮਟੀਰੀਅਲ ਚੈੱਕ ਕਰੋ। ਵਿੱਚ ਆਪਾਂ ਜਿਹੜਾ ਬੂਟੀਆਂ ਦੇ ਮਟੀਰੀਅਲ ਲਾਇਆ ਹੋਇਆ, ਬਹੁਤ ਜ਼ਿਆਦਾ ਸੋਹਣਾ ਮਟੀਰੀਅਲ ਲਾਇਆ ਹੋਇਆ ਹੈ। ਦਬਕਾ, ਪਰਲਸ ਤੇ ਕਰਦਾਨੇ ਦਾ ਵਰਕ ਹੋਏਗਾ। ਤੇ ਨਾਲ ਆਪਾਂ ਇਹਦੇ ਬਣਾਇਆ ਜੀ ਸਲਵਾਰ ਸੂਟ। ਇਹ ਹੈਗਾ ਜੀ ਆਪਣਾ ਕਰੇਪ ਦਾ ਫੈਬਰਿਕ, ਤੇ ਕਰੇਪ ਤੋਂ ਇਲਾਵਾ ਤੁਸੀਂ ਇਹਨੂੰ ਕਿਸੇ ਹੋਰ ਫੈਬਰਿਕ ਦੇ ਵੀ ਟਰਾਈ ਕਰ ਸਕਦੇ ਹੋ ਜੀ। ਬਾਜੂ ਵੀ ਬਹੁਤ ਸੋਹਣੀਆਂ ਬਣੀਆਂ ਹੋਈਆਂ ਨੇ। ਤੇ ਸੋ ਹੁਣ ਜਿਹੜਾ ਇਹਦਾ ਦੁਪੱਟਾ ਹੈ ਜੀ, ਦੁਪੱਟਾ ਦੇਖੋ ਤੁਸੀਂ। ਦੁਪੱਟੇ ਤੇ ਆਪਾਂ ਉਹੀ ਫੋਰ ਸਾਈਡ ਬਾਰਡਰ ਦਿੱਤਾ ਹੋਇਆ, ਜਿਹੜਾ ਆਪਾਂ ਸਲਾਈਸ ਤੇ ਵਰਕ ਦਿੱਤਾ ਹੈ। ਚਨੌਨ ਸ਼ਿਫੋਨ ਦਾ ਦੁਪੱਟਾ ਲਵਾਇਆ ਮੈਮ ਨੇ। ਸੂਟ ਦੀ ਗੈਟਅਪ ਬਹੁਤ ਜ਼ਿਆਦਾ ਸੋਹਣੀ ਆਈ ਹੈ ਜੀ। ਜਿਸ ਤਰ੍ਹਾਂ ਇਹਦੇ ਨੇ ਆਪਾਂ ਰੈੱਡ ਪੱਟੀ ਦਿੱਤੀ ਹੋਈ ਹੈ ਨਾ, ਜਿਹੜੀ ਫਿਨਿਸ਼ਿੰਗ ਪੱਟੀ, ਇਹਦੇ ਨਾਲ ਹੀ ਸੂਟ ਦੀ ਗੈਟਅਪ ਬਹੁਤ ਜ਼ਿਆਦਾ ਸੋਹਣੀ ਆਈ ਆ। ਤੇ ਤੁਸੀਂ ਸੇਮ ਬਲੈਕ ਕਲਰ ਤੇ ਬਣਵਾਉਣਾ, ਬਲੈਕ ਤੇ ਵੀ ਬਣਵਾ ਸਕਦੇ ਹੋ। ਆਪਣੀ ਮਰਜ਼ੀ ਦੇ ਅਨੁਸਾਰ ਕੋਈ ਵੀ ਕਲਰ ਚੁਆਇਸ ਦੱਸ ਕੇ ਇਹ ਸੂਟ ਸਾਡੇ ਤੋਂ ਬਣਵਾ ਸਕਦੇ ਹੋ ਜੀ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਬਣਿਆ ਹੋਇਆ ਹੈ। ਇਹ ਸੀ ਜੀ ਆਪਣਾ ਪਹਿਲਾ ਸੂਟ। ਅੱਗੇ ਜਿਹੜਾ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ, ਇਹ ਵੀ ਸੂਟ ਕਾਫੀ ਟ੍ਰੈਂਡ ਵਿੱਚ ਹੈ। ਇਹ ਵਾਲਾ ਵਰਕ ਕਾਫੀ ਟ੍ਰੈਂਡ ਤੇ ਚੱਲ ਰਿਹਾ ਹੈ ਜੀ, ਇਹ ਸ਼ੇਡ ਤੇ ਚੱਲ ਰਿਹਾ ਹੈ। ਤੇ ਇਹ ਵੀ ਆਪਾਂ ਬਹੁਤ ਸੋਹਣਾ ਸੂਟ ਬਣਾਇਆ ਹੈ, ਤੇ ਤੁਸੀਂ ਇਹਦੇ ਤੋਂ ਆਈਡੀਆ ਲੈ ਕੇ ਇਹ ਆਪਾਂ ਬਣਾਇਆ ਜੀ ਪਿਓਰ ਸ਼ਿਮਰ ਤੇ। ਜਿਹੜੀ ਸ਼ਰਟ ਦਾ ਸਟੱਫ ਹੋਏਗਾ, ਬਿਲਕੁਲ ਪਿਓਰ ਸ਼ਿਮਰ ਹੋਏਗੀ। ਪੂਰੀ ਡਿਟੇਲਿੰਗ ਚੈੱਕ ਕਰੋ ਤੁਸੀਂ। ਗਲੇ ਦਾ ਕੰਮ ਜਿਹੜਾ ਆਪਾਂ ਕਰਿਆ ਹੋਇਆ, ਬਹੁਤ ਹੀ ਜ਼ਿਆਦਾ ਸੋਹਣਾ ਮਟੀਰੀਅਲ ਲਾਇਆ ਹੋਇਆ ਵਿੱਚ, ਤੇ ਵਰਕ ਕਾਫੀ ਟ੍ਰੈਂਡ ਵਿੱਚ। ਇਹ ਵਾਲਾ ਕਲਰ ਕੰਬੀਨੇਸ਼ਨ ਵੀ ਬਹੁਤ ਸੋਹਣਾ ਹੈ। ਇਹ ਹੋਏਗਾ ਜੀ ਇਹਦੀ ਬਾਜੂ ਦਾ ਕੰਮ। ਨੇੜੇ ਤੋਂ ਆਪਾਂ ਸਾਰਾ ਮਟੀਰੀਅਲ ਚੈੱਕ ਕਰਵਾਵਾਂਗੇ ਤੁਹਾਨੂੰ। ਮਟੀਰੀਅਲ ਦੀ ਗੈਟਅਪ ਬਹੁਤ ਜ਼ਿਆਦਾ ਸੋਹਣੀ ਆਈ ਹੋਈ ਹੈ ਸੂਟ ਦੇ ਉੱਪਰ। ਮਹਿੰਦੀ ਸ਼ੇਡ ਦਾ ਪਿਓਰ ਸ਼ਿਮਰ ਦਾ ਆਪਾਂ ਸ਼ਰਟ ਲਾਇਆ ਇਹਦੇ ਨਾਲ, ਤੇ ਕਰੇਪ ਦੀ ਬੋਟਮ ਹੋਏਗੀ। ਬੋਟਮ ਤੇ ਵੀ ਆਪਾਂ ਸੇਮ ਫਲਾਵਰ ਪਾਇਆ ਹੋਇਆ ਜੀ, ਜਿਹੜਾ ਆਪਾਂ ਗਲੇ ਦੇ ਉੱਪਰ ਵਰਕ ਦਿੱਤਾ ਹੋਇਆ ਹੈ। ਇਹ ਬੋਟਮ ਤੇ ਪੌਂਚਿਆਂ ਦਾ ਵਰਕ ਹੈ।
ਬਹੁਤ ਜ਼ਿਆਦਾ ਸੋਹਣੇ ਪੌਂਚੇ ਬਣੇ ਹੋਏ ਨੇ। ਤੇ ਜਿਹੜਾ ਆਪਾਂ ਇਹਦੇ ਕੰਮ ਕਰਿਆ ਹੋਇਆ ਸਲਾਈਸ ਦੇ ਉੱਪਰ ਫਿਨਿਸ਼ਿੰਗ ਪੱਟੀ ਦੇ ਨਾਲ ਆਪਾਂ ਇਸ ਤਰ੍ਹਾਂ ਸ਼ਿਮਰ ਦਿੱਤੀ ਹੋਈ ਹੈ। ਬਹੁਤ ਹੀ ਸੋਹਣਾ ਇਹਦਾ ਸ਼ੇਡ ਆ, ਪਿੰਕਿਸ਼ ਬਾਵਾ ਸ਼ੇਡ ਦਾ ਆਪਾਂ ਸੂਟ ਰੈਡੀ ਕਰਿਆ ਜੀ। ਇਹ ਸਾਰਾ ਬਲੋਕ ਪੇਂਟਿੰਗ ਦਾ ਕੰਮ ਹੋਇਆ ਇਹਦੇ ਉੱਪਰ। ਤੇ ਦੁਪੱਟਾ ਜਿਹੜਾ ਆਪਾਂ ਇਹਦੇ ਨਾਲ ਰੈਡੀ ਕਰਿਆ, ਉਹ ਵੀ ਚਨੌਨ ਦਾ ਦੁਪੱਟਾ ਹੋਏਗਾ। ਦੁਪੱਟੇ ਤੇ ਵੀ ਸਾਰੀ ਆਪਾਂ ਇਸ ਤਰ੍ਹਾਂ ਬਲੋਕ ਪੇਂਟਿੰਗ ਕਰੀ ਹੋਈ ਆ। ਇਹ ਸਲਵਾਰ ਸੂਟ ਬਣਿਆ ਹੈ ਜੀ, ਸਲਵਾਰ ਦੇ ਪੌਂਚੇ ਤੇ ਵੀ ਇਸ ਤਰ੍ਹਾਂ ਸਾਰੀ ਪੇਂਟਿੰਗ ਦਿੱਤੀ ਹੋਈ ਆ। ਇਹ ਸਾਰਾ ਬਲੌਕਸ ਦੇ ਨਾਲ ਪੇਂਟਿੰਗ ਹੋਈ ਆ। ਤੁਸੀਂ ਇਹਨੂੰ ਕਿਸੇ ਵੀ ਕਲਰ ਵਿੱਚ ਪੇਂਟ ਕਰਵਾ ਸਕਦੇ ਹੋ ਜੀ ਸਾਡੇ ਤੋਂ। ਇਹ ਬਣਾਇਆ ਜੀ ਆਪਾਂ ਪਿਓਰ ਕਰੇਪ ਤੇ। ਅੱਗੇ ਜਿਹੜਾ ਆਪਾਂ ਸੂਟ ਦਿਖਾ ਰਹੇ ਹਾਂ ਜੀ, ਇਹ ਹੋਏਗਾ ਜੀ ਆਫ ਵਾਈਟ ਸ਼ੇਡ ਤੇ। ਹਲਕਾ ਜਿਹਾ ਆਪਾਂ ਆਫ ਵਾਈਟ ਕਲਰ ਦਿੱਤਾ ਹੋਇਆ ਜੀ ਇਹਦੇ ਤੇ। ਤੇ ਇਹਦਾ ਵਰਕ ਬਹੁਤ ਸੋਹਣਾ ਹੋਇਆ। ਵਿੱਚ ਜਿਹੜਾ ਆਪਾਂ ਥ੍ਰੈਡ ਦਿੱਤਾ ਹੈ ਜੀ ਰਸਟ ਸ਼ੇਡ ਦਾ, ਦੇਖੋ ਇਹਦਾ ਵਰਕ। ਇਹ ਸਾਰਾ ਇਹਦਾ ਘੇਰਾ ਬਣਿਆ ਹੋਇਆ ਹੈ। ਇਹ ਬਾਜੂ ਹੋਣਗੀਆਂ, ਵਿੱਚ ਆਪਾਂ ਸਾਰੀਆਂ ਬੂਟੀਆਂ ਪਾਈਆਂ ਹੋਈਆਂ ਨੇ। ਇਹ ਅਨਸਟਿਚ ਹੀ ਜਾਣਾ ਹੈ ਜੀ। ਘੇਰੇ ਦਾ ਕੰਮ ਤੁਸੀਂ ਨੇੜੇ ਤੋਂ ਦੇਖੋ, ਬਹੁਤ ਸੋਹਣਾ ਵਰਕ ਹੋਇਆ ਜੀ।